ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਸਰਕਾਰੀ ਹਸਪਤਾਲ ਸਰਾਵਾਂ ਬੋਦਲਾ ਦਾ ਹਾਲ। ਡਾਕਟਰ ਅੰਮ੍ਰਿਤਪਾਲ ਕੌਰ ਪੋਸਟਿੰਗ ਇੱਥੇ ਹੈ ਤੇ 3 ਦਿਨ ਮਲੋਟ ਲਾ ਕੇ ਆਉਂਦੇ ਆ। ਡਾਕਟਰ ਗੁਰਪਾਲ ਸਿੰਘ ਪੋਸਟਿੰਗ ਇੱਥੇ ਹੈ ਤੇ 6 ਦਿਨ ਹੀ ਮਲੋਟ ਲਾਉਂਦੇ ਆ। ਸਟਾਫ ਨਰਸਾਂ ਚਾਰ ਪੋਸਟਾਂ ਹੈ, ਪਰ ਇੱਕ ਹੈ। ਵਾਰਡ ਅਟੈਂਡੈਂਟ ਖਾਲੀ ਪਏ ਆ, ਸੇਵਾਦਾਰ ਖਾਲੀ, ANM ਦੋ ਖਾਲੀ, ਫਾਰਮਾਸਿਸਟ ਖਾਲੀ। ਆਪਾਂ ਪੰਜ pani news channel ਦੇ ਨਾਲ ਪਹੁੰਚ ਗਏ CHC Sarawan Bodla. ਤੇ ਸਰਾਵਾਂ ਬੋਦਲਾ ਹਸਪਤਾਲ ਜਿਹੜਾ, ਇਹਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੈ। ਤੇ ਆਪਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਡਾਕਟਰਾਂ ਦੀ ਵੀ ਕਮੀ ਹੈ, ਸਟਾਫ ਦੀ ਵੀ ਕਮੀ ਹੈ ਤੇ ਉਹ ਨਰਸਾਂ ਦੀ ਵੀ ਕਮੀ ਹੈ। ਤੇ ਇਹ ਬਾਕੀ ਜਿਹੜੇ ਪਿੰਡ ਵਾਲੇ ਆਪਾਂ ਨੂੰ ਹੁਣ ਦੱਸਣਗੇ, ਉਹ ਆਪਾਂ ਇਹਨਾਂ ਤੋਂ ਸੁਣਦੇ ਹਾਂ ਵੀ ਇੱਥੇ ਹੋਰ ਕੀ ਕਮੀਆਂ ਇੱਥੇ। ਹਾਂਜੀ, ਤੁਸੀਂ ਸਰਾਵਾਂ ਦਾ ਪਿੰਡ ਹੈ?
ਹਾਂਜੀ।
ਕੀ ਨਾਂ ਹੈ ਜੀ?
ਨਿਸ਼ਾਨ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹੋ ਹੀ ਸਰਕਾਰ ਨੂੰ ਕਹਿਣਾ ਚਾਹੁੰਦਾ ਜੀ, ਸਾਡਾ ਬਹੁਤ ਵਧੀਆ ਹਸਪੀਟਲ, 5 ਕਿੱਲੇ ਜਗ੍ਹਾ ਬਾਬਾ ਵਿਰਸਾ ਸਿੰਘ ਜੀ ਨੇ ਦਿੱਤੀ ਸੀ ਜੀ। ਬਹੁਤ ਵਧੀਆ ਇਮਾਰਤ ਬਣੀ ਹੋਈ ਹੈ ਜੀ। ਤੇ ਸਾਡੇ ਨਾ ਤਾਂ ਸਟਾਫ ਪੂਰਾ ਹੈਗਾ ਜੀ, ਨਾ ਕੋਈ ਇੱਥੇ ਡਾਕਟਰ ਹੈਗਾ। ਜੇ ਆਉਂਦੇ ਤਾਂ ਉਹ 3 ਦਿਨ ਆਉਂਦੇ ਆ, 3 ਦਿਨ ਆਉਂਦੇ ਨਹੀਂ। ਐਕਸਰਾ ਮਸ਼ੀਨ ਹੈਗੀ ਏ, ਉਹ ਡਾਕਟਰ ਵੀ ਆਉਂਦਾ 2-3 ਦਿਨ ਉਹ ਆਉਂਦਾ ਜੀ। ਤੇ ਇੱਥੇ ਕੋਈ ਨਾ ਦਵਾਈਆਂ ਦਾ ਜੀ ਤੇ ਨਾ ਕੋਈ ਡਾਕਟਰ ਹੈਗਾ ਜੀ। ਸਿਹਤ ਸਹੂਲਤਾਂ ਉਹ ਜਿਹੜੇ ਸਾਫ਼ ਸਫਾਈ ਵਾਲੇ ਬਿਲਕੁਲ ਹੋਣੇ ਚਾਹੀਦੇ ਨੇ ਜੀ, ਨਾ ਉਹ ਹੈਗੇ ਆ। ਸਵੇਰੇ ਇੱਥੇ ਆਏ ਸੀ, ਆਹ ਫੋਸ ਹੀ ਫੋਸ ਪਏ ਸੀ ਡੰਗਰਾਂ ਦੇ ਜੀ, ਇੱਥੇ ਬਹਿੰਦੇ ਡੰਗਰ।
ਆਹ ਵੀ ਫੋਸ ਪਏ ਆ।
ਤੇ ਜਦੋਂ ਬੀਬੀਆਂ ਆਉਂਦੀਆਂ, ਉਹ ਆਣ ਕੇ ਬੂਹਾ ਤੋਂ, ਇੱਕ ਬੂਹਾ ਟੁੱਟਾ ਹੋਇਆ ਜੀ, ਬਾਹਰਲਾ ਬੂਹਾ, ਇਹ ਗੇਟ ਹੈਗਾ ਨਹੀਂ ਜੀ। ਉਹ ਗੇਟ ਦੀ ਸਭ ਤੋਂ ਵੱਡੀ ਸਮੱਸਿਆ ਜੀ। ਉਹ ਗੇਟ ਖੁੱਲ੍ਹਾ ਹੈ ਜੀ, ਆਣ ਕੇ ਡੰਗਰ ਅਵਾਰਾ ਸਾਰੇ ਪਿੰਡ ਦੇ ਇੱਥੇ ਡੰਗਰ ਬਹਿ ਜਾਂਦੇ ਨੇ ਜੀ। ਤੇ ਸਾਡਾ ਸਟਾਫ ਪੂਰਾ ਕੀਤਾ ਜਾਵੇ, ਜਿਹੜਾ ਉਹ ਖੋਲ੍ਹੇ ਨੇ ਜੀ ਭਗਵੰਤ ਮਾਨ ਸਰਕਾਰ ਨੇ।
ਆਹ ਜਿਹੜੇ ਬੂਹਾ ਪਿਆ, ਆਹ ਵੇਖ, ਬੂਹਾ ਜਿਹੜਾ ਇਹ ਕਿੱਥੋਂ ਆ ਗਿਆ?
ਇਹ ਸਾਰੇ ਜੀ ਕੋਈ ਗੇਟ ਹੀ ਹੈ ਨਹੀਂਗਾ ਜੀ।
ਅੱਛਾ।
ਨਾ ਗੇਟ ਕਰਕੇ ਆਵੇ, ਸਾਰੇ ਡੰਗਰ ਹੀ ਬਹਿੰਦੇ। ਉਹ ਬੀਬੀਆਂ ਆਉਂਦੀਆਂ, ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਕਈ ਵਾਰ ਮਾਰਨ ਪਏ ਨੇ ਜੀ। ਉਹ ਵਿਚਾਰੀਆਂ ਉੱਥੇ ਬੂਹੇ ਅੱਗੇ ਬਾਹਰ ਖੜੀਆਂ ਰਹਿੰਦੀਆਂ, ਬੂਹਾ ਵੀ ਹੈ ਨਹੀਂਗਾ। ਉਹ ਕਦੀ ਕੋਈ ਆਉਂਦਾ, ਕਦੀ ਕੋਈ, ਉਹਨਾਂ ਨੂੰ ਗਾਂਹ ਟਪਾ ਕੇ ਲਿਜਾਂਦਾ, ਫਿਰ ਜਾ ਕੇ ਅੰਦਰਲਾ ਗੇਟ ਖੋਲ੍ਹਦੇ ਨੇ। ਤੇ ਸਾਡਾ ਸਟਾਫ ਪੂਰਾ ਚਾਹੀਦਾ ਹੈ ਜੀ ਇੱਥੇ, ਸਫਾਈ ਕਰਮਚਾਰੀ ਵੀ ਚਾਹੀਦੇ ਨੇ, ਜਿਹੜੇ ਰਾਤ ਨੂੰ ਨਿਗਰਾਨੀ ਕਰਨ, ਉਹ ਵੀ ਇੱਥੇ ਸਾਡੇ ਚਾਹੀਦੇ ਨੇ ਜੀ।
ਕੋਈ ਚੌਕੀਦਾਰ ਦਾ ਪ੍ਰਬੰਧ ਵੀ ਹੈ ਨਹੀਂ?
ਨਹੀਂ, ਨਹੀਂ, ਹੈਗਾ ਹੀ ਨਹੀਂ ਜੀ।
ਅੱਛਾ।
ਇੱਥੇ ਨਾ ਗੇਟ ਦੀ ਕੋਈ ਵੀ ਸੁਵਿਧਾ ਨਹੀਂ। ਉਹ ਸਾਡਾ ਹੈਗਾ ਨਸ਼ਾ ਛਡਾਊ ਕੇਂਦਰ, ਉਹ ਵੀ ਖਾਲੀ ਪਿਆ ਜੀ, ਕੋਈ ਉੱਥੇ ਨਹੀਂ ਹੈਗਾ ਜੀ। ਸਾਡੇ ਪੱਕਾ ਇੱਥੇ ਨਸ਼ਾ, ਇਹ ਪਿੰਡ ਮੇਨ ਇਹ ਸਰਾਵਾਂ, ਕਈ ਪਿੰਡ ਇਹਨੂੰ ਲੱਗਦੇ ਆ। ਉਹ ਜਿਹੜੇ ਸਰਕਾਰ ਨੇ ਖੋਲੇ, ਉਹਨੂੰ ਕੀ ਆਂਦੇ ਨੇ ਜੀ, ਮਹੱਲਾ ਕਲੀਨਿਕ, ਉਹ ਇੱਥੇ ਖੁੱਲਣਾ ਚਾਹੀਦਾ ਜੀ ਸਰਾਵਾਂ। ਸਾਡੇ ਪਿੰਡ ਸਾਰੇ ਵਿਰਕਾਂ ਲੱਗਦਾ ਜੀ, ਆਲਮ ਵਾਲਾ, ਸਰਾਵਾਂ, ਕੱਟਿਆਂ ਵਾਲੇ, ਕਬਰ ਵਾਲਾ, ਉਹ ਕਬਰ ਵਾਲੇ ਖੋਲਤਾ ਜੀ। ਆ ਸਭ ਤੋਂ ਮੇਨ ਪਿੰਡ ਆ ਸੀ ਸਾਰਿਆਂ ਦੇ ਸਾਂਝ ਦੇ ਵਿੱਚ ਆਉਂਦਾ ਜੀ, ਇੱਥੇ ਖੁੱਲਣਾ ਚਾਹੀਦਾ ਇਹ। ਸਾਰੇ ਜਿਹੜੇ ਉੱਥੇ ਡਾਕਟਰ ਨੇ ਉਹ ਇੱਥੇ ਬਹਿੰਦੇ, ਅੱਧੇ ਇੱਥੇ ਨੇ ਅੱਧੇ ਉੱਥੇ ਨੇ ਜੀ। ਨਾ ਉੱਥੇ ਸਟਾਫ ਪੂਰਾ, ਨਾ ਇੱਥੇ ਪੂਰਾ ਜੀ।